ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਪਿੰਡ ਇੱਟਾਂ ਵਾਲੀ। ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਤੇ ਨੇੜੇ ਆਪਾਂ ਜੇ ਇਹਦੇ ਪਿੰਡਾਂ ਦੀ ਗੱਲ ਕਰੀਏ ਤਾਂ ਫੇਰੂ ਸ਼ਹਿਰ, ਜਿਹਨੂੰ ਫਿਰੋਜ਼ ਸ਼ਹਿਰ ਵੀ ਕਹਿ ਕਹਿ ਦਿੰਦੇ ਆ, ਉਹ ਉਹਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੀ ਤੁਸੀਂ ਸਾਹਮਣੇ ਬੈੜ ਦੇਖ ਰਹੇ ਹੋ ਨਾ, ਇਹ ਦੂਜਾ ਸੂਆ ਸੂਣ ਵਾਲੀ ਹੈ। ਹਫ਼ਤੇ ਦੀ ਇਹ ਬੈੜ ਕੱਚੀ ਹੈ ਤੇ ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਹੈਗਾ। ਉਮੀਦ ਹੈ ਐਤਕੀ ਵੀ ਦੋ ਚਾਰ ਕਿਲੋ ਵੱਧ ਕੱਢ ਸਕਦੀ ਹੈ। ਅਠਾਰਾਂ ਉੱਨੀ ਕਿਲੋ ਦੁੱਧ ਐਤਕੀ ਬੈੜ ਇਹ ਦੇ ਸਕਦੀ ਹੈ। ਬਾਕੀ ਭਾਈ ਸੇਵਾ ਤੇ ਡਿਪੈਂਡ ਹੈ। ਪ੍ਰਿੰਟ ਬਾਈ ਚੰਗਾ ਹੈ, ਢਾਂਚਾ ਤੁਹਾਡੇ ਸਾਹਮਣੇ ਹੈ। ਬਾਕੀ ਤੋਰ ਕੇ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ। ਤੇ ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਉਹ ਵੀਰ ਨਾਲ ਕੰਟੈਕਟ ਕਰ ਲਿਓ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਹਵਾਨਾ ਬਹੁਤ ਸੋਹਣਾ ਬਣਾਇਆ, ਤੁਸੀਂ ਦੇਖ ਰਹੇ ਹੋ ਹਵਾਨੇ ਨੂੰ, ਕੱਟ ਵਾਲਾ ਹਵਾਨਾ, ਫਿਟਿੰਗ ਵਾਲਾ ਹਵਾਨਾ ਇਹਦਾ। ਥਣ ਥੁਣ ਸੋਹਣਾ ਲੱਗਿਆ ਬੈੜ ਨੂੰ, ਢਿੱਲਾ ਢੁੱਲਾ ਪਈਆਂ ਹਲਿਆ ਤੁਹਾਡੇ ਸਾਹਮਣੇ ਬਾਈ ਨੇ ਦਿਖਾਈ ਜਾਂਦਾ ਹੈਗਾ। ਬਾਕੀ ਤੁਸੀਂ ਪੈਸੇ ਲਾਉਣੇ ਹੋ, ਪੈਸੇ ਲਾਉਣ ਵਾਲੀ ਧਿਰਾਂ ਦੋਸਤੋ, ਤੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਅਗਲੇ ਪਾਸਿਓਂ ਥਣਾਂ ਨੂੰ ਦੇਖ ਲਿਓ ਤੁਸੀਂ। ਸੋਹਣਾ ਅਡਰ ਹੈ, ਥਣ ਥੁਣ ਸੋਹਣਾ ਲੱਗਾ, ਇੱਕੋ ਜਿਹਾ ਥਣ ਦੀਂਦਾ, ਇੱਕੋ ਜਿਹਾ ਗੈਪ ਤੇ ਹੈ। ਸੋ ਪਿੰਡ ਵੀਰ ਦਾ ਇੱਟਾਂ ਵਾਲੀ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ। ਤੋਰ ਕੇ ਹੁਣ ਤੁਹਾਨੂੰ ਦਿਖਾ ਦਿਖਾਉਣੇ ਆ ਬਾਈ ਤੋਰਦਾ ਤੇ ਆਪਣੇ ਕੋਲੇ ਵੀਡੀਓ ਆਈ ਹੈ। ਇਹ ਵੀਡੀਓ ਦੇ ਹਿਸਾਬ ਨਾਲ ਹੀ ਦੋਸਤੋ ਤੁਹਾਨੂੰ ਆਪਾਂ ਅੱਗੇ ਡਿਟੇਲ ਦੱਸ ਰਹੇ ਹਾਂ, ਜਿਵੇਂ ਜਿਹੜੀ ਡਿਟੇਲ ਆਪਾਂ ਆਪਾਂ ਨੂੰ ਬਾਈ ਨੇ ਦੱਸੀ ਹੈ। ਹਵਾਨਾ ਪਿਛਲੇ ਪਾਸੇ ਬਹੁਤ ਸੋਹਣਾ ਦੀਂਦਾ ਤੇ ਧੱਕਾ ਹਵਾਨੇ ਦੀ ਨਾ ਅਗਲੇ ਪਾਸੇ ਵੀ ਚੰਗੀ ਹੈਗੀ। ਦੁੱਧ ਪਾ ਦੂਗੀ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਕਰਮ ਵਾਲੀ। ਬੇਲਬੁਲ ਬੈਠਦੀ ਚੰਗੀ ਦਿੰਦੀ ਹੈ। ਬਾਕੀ ਜਦੋਂ ਤੁਸੀਂ ਸੌਦਾ ਕਰੋਗੇ ਉਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿਵੇਂ ਸੌਦਾ ਕਰਨਾ ਹੈ। ਤੋਰ ਕੇ ਤੁਹਾਨੂੰ ਦੁਬਾਰੇ ਵੀ ਦਿਖਾ ਦਿੰਦੇ ਆ। ਹਵਾਨਾ ਦੇਖੋ, ਸੋਹਣਾ ਹਵਾਨਾ, ਕੱਟ ਵਾਲਾ ਹਵਾਨਾ ਹੈ ਇਹ, ਫਿਟਿੰਗ ਵਾਲਾ ਹਵਾਨਾ। ਇਦਾਂ ਦੇ ਹਵਾਨੇ ਨੂੰ ਨਾ ਮਸਟੈਟਸ ਨਹੀਂ ਆਉਂਦੀ, ਬਹੁਤ ਘੱਟ ਚਾਂਸ ਹੁੰਦੇ ਆ, ਜਿਹਨੂੰ ਥਣੇਲਾ ਰੋਗ ਕਹਿ ਦਿੰਦੇ ਆ ਉਸ ਚੀਜ਼ ਦੇ।
ਆਹ ਹਵਾਨਾ ਤੁਸੀਂ ਦੂਸਰੇ ਪਾਸੇ ਵੀ ਦੇਖ ਲਓ, ਨਾੜਾਂ ਨੂੜਾਂ ਵੀ ਵਧੀਆ ਦੀਂਦੀਆਂ ਹਵਾਨੇ ਦੇ ਉੱਪਰ। ਇੱਕੋ ਜਿਹਾ ਥਣ ਹੈ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਹੱਥੀਂ ਚਵਾਈ ਵਾਲਾ ਥਣ ਹੈਗਾ। ਸੋ ਨੰਬਰ ਭਰਾ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਹਫਤੇ ਦੀ ਕੱਚੀ ਹੈ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ।